ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਉਹਨਾਂ ਦੇ ਦਰਿੰਦਿਆਂ ਨੂੰ ਫਾਂਸੀ ਤੋਂ ਫਾਂਸੀ ਦਿੱਤੀ ਜਾਵੇ। ਜਿਹੜੇ ਲੋਕਾਂ ਦਾ ਹਜੂਮ ਹੈ ਤੁਹਾਡੇ ਪਿੱਛੇ ਦੇਖਣ ਨੂੰ ਤੁਹਾਨੂੰ ਮਿਲ ਰਿਹਾ, ਇਹ ਲੋਕਾਂ ਦਾ ਹਜੂਮ ਦੱਸ ਰਿਹਾ ਵੀ ਉਸ ਦਰਿੰਦੇ ਨੇ ਕੀ ਕੀਤਾ।
ਕਿ Ludhiana ਸ਼ਹਿਰ ਤੇ ਉਸ ਦਿਨ ਤੋਂ ਹੀ ਧੱਬਾ ਲੱਗ ਗਿਆ ਹੈ, ਪੂਰੇ ਸ਼ਹਿਰ ਤੇ ਧੱਬਾ ਲੱਗਾ ਜਦੋਂ ਦੀ ਇਹ ਘਟਨਾ ਸਾਰੇ ਸਾਹਮਣੇ ਆਈ ਹੈ।
ਪੰਜਾਬ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਕਰਦੇ ਹੋ, ਇਹ ਇਹੋ ਜਿਹਾ ਗੈਂਗਸਟਰ ਤੁਸੀਂ ਕਾਂ ਮਾਰ ਕੇ ਟੰਗਦੇ ਹੋ।
ਇਹੋ ਜਿਹੀ ਸਜ਼ਾ ਦਿੱਤੀ ਜਾਵੇ, ਆਉਣ ਵਾਲੇ ਟਾਈਮ ਦੀਆਂ ਲੇਡੀਜ਼ ਨਾਲ ਕਿਸੇ ਦਾ ਧੱਕਾ ਨਾ ਹੋਵੇ।
ਇੱਕੋ ਚੀਜ਼ ਜਾਣੇ ਆ ਵੀ ਉਸ ਬੰਦੇ ਨੂੰ ਪ੍ਰਸ਼ਾਸਨ ਤੜਫਾ ਤੜਫਾ ਕੇ।
ਮੈਂ ਕਹਿੰਦਾ ਜੀ, ਸਾਰੇ ਲੋਕਾਂ ਨੂੰ ਦੁਖੀ ਪਰੇਸ਼ਾਨੀ ਹੋ ਗਈ ਇਸ ਚੀਜ਼ ਦੀ। ਜਿਹੜੇ ਇਨਸਾਨ ਨੇ ਉਹ ਆਪਣੀ ਪਤਨੀ ਨਾਲ ਇੱਕ ਰਿਲੇਸ਼ਨ ਹੈ ਤੇ ਇਸ ਨੇ ਆਹ ਰਿਲੇਸ਼ਨ ਦਾ ਆਹ ਇਲਜ਼ਾਮ ਕੀਤਾ ਵਾ।
ਇਹ ਆਉਣ ਵਾਲੇ ਸਾਰੇ ਬੰਦਿਆਂ ਨੂੰ ਇੱਕ ਨਸੀਹਤ ਆਣੀ ਚਾਹੀਦੀ ਹੈ, ਜਿਹੜਾ ਵੀ ਕਿਸੇ ਦੀ ਧੀ ਭੈਣ ਨਾਲ ਇਹੋ ਜਿਹਾ ਕੋਈ ਕਾਂਡ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚੇ।
ਸਖਤ ਹੋ ਜਵੇ, ਇੱਦਾਂ ਹੀ ਚੌਕ 'ਚ ਰਹਿ ਕੇ ਗੋਲੀ ਮਾਰ ਦੇਣੀ ਤਾਂ ਠੀਕ ਹੈ, ਜੇ ਉਹੀ ਚਾਰ ਲਟਕਾਉਂਦੇ ਰਹਿਣੇ ਆ ਤਾਂ ਫਿਰ ਤਾਂ ਕੋਈ ਉਹ ਨਹੀਂ।
ਸਤਿ ਸ਼੍ਰੀ ਅਕਾਲ ਜੀ। ਐਤਵਾਰ ਰਾਤ ਨੂੰ ਇੱਕ ਮਾਮਲਾ ਸਾਹਮਣੇ ਆਇਆ ਸੀਗਾ, ਪਤੀ ਨੇ ਹੀ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਗਿਆ ਆਪਣੀ ਆਸ਼ਕਾ ਦੇ ਨਾਲ ਮਿਲ ਕੇ, ਤੇ ਫਰੋਤੀ ਵੀ ਦਿੱਤੀ ਗਈ ਸੀ 1.5 ਲੱਖ ਰੁਪਏ ਦੀ। ਪਰਿਵਾਰਕ ਮੈਂਬਰ ਜੁੜ ਚੁੱਕਾ ਵਾ ਕੀ ਮਾਮਲਾ, ਹੁਣ ਤਾਂ ਦੋਸ਼ੀ ਵੀ ਗ੍ਰਿਫਤਾਰ ਕਰ ਲਿੱਤਾ ਗਿਆ।
ਇਹ ਜਿਹੇ ਦਰਿੰਦੇ ਨੂੰ ਤਾਂ ਲਾਈਵ ABP ਨੂੰ ਆਜ ਤੱਕ ਤੇ ਲਾਈਵ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਜੋ ਅਗਲਾ ਦੂਸਰਾ ਬੰਦਾ ਸੋਚਣ ਲੱਗੇ ਵੀ 50 ਵਾਰੀ ਸੋਚੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਕੀ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਉਹਨਾਂ ਦੇ ਦਰਿੰਦਿਆਂ ਨੂੰ ਫਾਂਸੀ ਤੋਂ ਫਾਂਸੀ ਦਿੱਤੀ ਜਾਵੇ।
ਜ਼ਹਿਰ ਨੂੰ ਨਾ ਖਤਮ ਕਰ ਦੇਣਾ ਚਾਹੀਦਾ ਵਾ ਕਿ ਜ਼ਹਿਰ ਜੇ ਰਹਿ ਗਿਆ ਨਾ, ਉਹ ਬਹੁਤ ਬੁਰੀ ਤਰ੍ਹਾਂ ਫੈਲੇਗਾ। ਲੋਕੀ ਆਪਣੀ ਬੇਟੀਆਂ ਨੂੰ ਪੈਦਾ
ਅਸੀਂ ਦੇਖੋ, ਜਿਹੜੇ ਲੋਕਾਂ ਦਾ ਹਜੂਮ ਹੈ ਤੁਹਾਡੇ ਪਿੱਛੇ ਦੇਖਣ ਨੂੰ ਤੁਹਾਨੂੰ ਮਿਲ ਰਿਹਾ, ਇਹ ਲੋਕਾਂ ਦਾ ਹਜੂਮ ਦੱਸ ਰਿਹਾ ਵੀ ਉਸ ਦਰਿੰਦੇ ਨੇ ਕੀ ਕੀਤਾ।
ਬਿਲਕੁਲ, ਜਿਸ ਦਰਿੰਦੇ ਨੇ ਆਪਣੀ ਪਤੀ ਪਤਨੀ ਦਾ ਹੀ ਕਤਲ ਕਰ ਦਿੱਤਾ ਗਿਆ, ਕਰ ਦਿੱਤਾ, ਉਸ ਪਰਿਵਾਰ ਮੰਗ ਕਰ ਰਿਹਾ ਹੈ ਕਿ ਉਸ ਨੂੰ ਫਾਂਸੀ ਹੋਣੀ ਚਾਹੀਦੀ ਹੈ। ਦੇਖ ਸਕਦੇ ਹੋ, ਜਸਟਿਸ ਫॉर ਲਿਪਸੀ ਮਿੱਤਲ ਦੇ ਪਰਿਵਾਰ ਸਾਰਾ ਦੇਖੀਏ, ਦੇਖ ਸਕਦੇ ਹੋ 9 ਲੱਖਾ ਮਹੱਲਾ ਜਿਹੜਾ ਕੀ ਹੈ ਸਾਰਾ ਸਮਰਥਕ ਦੇ ਵਿੱਚ ਆਇਆ ਵਾ। ਇਹ ਤਸਵੀਰਾਂ ਦੇਖ ਸਕਦੇ ਹੋ।
ਗੈਂਗਸਟਰ ਪੰਜਾਬ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਕਰਦੇ ਹੋ, ਇਹ ਇਹੋ ਜਿਹਾ ਗੈਂਗਸਟਰ ਤੁਸੀਂ ਕਾਂ ਮਾਰ ਕੇ ਟੰਗਦੇ ਹੋ। ਪੰਜਾਬ ਦਾ ਬੱਚਾ ਬੱਚਾ ਤੁਹਾਡਾ ਰਿਣੀ ਰਹੂਗਾ। ਅਲੋਕ ਮਿੱਤਲ ਹਾਏ ਹਾਏ।
ਅਨੋਖ ਮਿੱਤਲ ਹਾਏ ਹਾਏ।
ਬਿਲਕੁਲ ਦੇਖ ਸਕਦੇ ਹੋ। ਆਂਟੀ ਜੀ, ਕਿਸ ਤਰ੍ਹਾਂ ਦੇਖਦੇ ਹੋ ਇੱਕ ਪਤੀ ਨੇ ਹੀ ਆਪਣੀ ਪਤਨੀ ਦਾ?
ਇਹੋ ਜਿਹੇ ਪਤੀ ਨੂੰ ਕੀ ਕਰਨਾ ਜਿੰਨੇ ਆਪਣੀ ਪਤਨੀ ਮਾਰ ਦਿੱਤੀ, ਕਤਲ ਕਰ ਦਿੱਤਾ, ਉਹ ਕਿਹੜਾ ਪਿਆਰ ਰਹਿ ਗਿਆ? ਮੈਂ ਕਹਿੰਦੀ ਆ ਲੋਕ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਏ, ਫਾਂਸੀ ਦੀ ਸਜ਼ਾ ਇਹੋ ਜਿਹੇ ਬੰਦੇ ਜ਼ਰੂਰ ਦਿਓ। ਮੈਂ ਇੱਕੋ ਹੀ ਬੇਨਤੀ ਸਰਕਾਰ ਨੂੰ ਕਰਦੀ ਆ, ਇਹੋ ਜਿਹੀ ਸਜ਼ਾ ਦਿੱਤੀ ਜਾਵੇ, ਆਉਣ ਵਾਲੇ ਟਾਈਮ ਦੀਆਂ ਲੇਡੀਜ਼ ਨਾਲ ਕਿਸੇ ਦਾ ਧੱਕਾ ਨਾ ਹੋਵੇ।
ਧੱਕਾ ਅਸੀਂ ਹੋਣ ਨਹੀਂ ਦੇਵਾਂਗੇ, ਧੱਕਾ ਹੋਣ ਨਹੀਂ ਦੇਵਾਂਗੇ, ਬਰਾਬਰ ਬਦਲਾ ਲਵਾਂਗੇ।
ਬਿਲਕੁਲ ਪਰਿਵਾਰ, ਹਾਂਜੀ,
ਇਹ ਕੀ ਹੋਇਆ?
ਨਾ ਕੁਆਇਆ।
ਬਿਲਕੁਲ ਰੋਸ ਹੈ ਕਾਫੀ ਪਰਿਵਾਰ ਦੇ ਵਿੱਚ ਤੇ ਇਹ ਤਸਵੀਰਾਂ ਨੇ, ਸੜਕਾਂ ਤੇ ਉਤਰ ਪਾਏ ਨੇ ਜਸਟਿਸ ਫੋਰ ਲਿਮਸੀ ਮਿੱਤਲ ਦੇ। ਦੇਖ ਸਕਦੇ ਹੋ ਹੱਥਾਂ ਦੇ ਵਿੱਚ ਮੋਮਬੱਤੀਆਂ ਫੜੀਆਂ ਹੋਈਆਂ ਨੇ।
ਵੱਧ ਤੋਂ ਵੱਧ ਜਿੰਨੀ ਸਜ਼ਾ, ਕੁੱਤੇ ਵਾਲੀ ਮੌਤ ਹੋਣੀ ਚਾਹੀਦੀ ਹੁੰਦੀ। ਇਹਨੂੰ ਚੌਂਕ 'ਚ ਖੜਾ ਕਰਕੇ 3 ਨੰਬਰ ਡਿਵੀਜ਼ਨ ਗੋਲੀ ਗੋਲੀ।
ਐਸਾ ਕੀ ਕਾਰਨ ਹੋ ਗਿਆ ਸੀ ਕਿ ਉਸ ਨੂੰ ਹੀ ਆਪਣੀ ਪਤੀ ਦਾ ਕਤਲ ਕਰਨਾ ਪੈ ਗਿਆ?
ਇਹਨੂੰ ਤਾਂ ਸਾਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ, ਪਰ ਸਾਨੂੰ ਪਤਾ ਸਾਡੀ ਭੈਣ ਗਈ ਹੈ।
ਪਹਿਲੇ ਉਸ ਮਹਿਲਾ ਨੂੰ ਡਿਨਰ ਕਰਾਇਆ, ਫਿਰ ਉਸ ਨਾਲ ਡਾਂਸ ਕੀਤਾ, ਫਿਰ ਉਸ ਤੋਂ ਬਾਅਦ ਐਸੀ ਕੀ ਸਥਿਤੀ ਪੈ ਗਈ ਕਿ ਉਸ ਦਾ ਹੀ ਕਤਲ ਕਰ ਦਿੱਤਾ ਗਿਆ?
ਮਤਲਬ ਤੁਸੀਂ ਇਹ ਲਾ ਲਓ, ਇਸ ਬੰਦੇ ਨੇ ਮਰਦ ਜਾਤ ਦੇ ਉੱਤੇ ਜਿਹੜਾ ਦਾਗ ਦਾਗ ਲਾਤਾ ਹੈ ਨਾ, ਇਹਨੂੰ ਤਾਂ ਫਾਂਸੀ ਦੀ ਸਜ਼ਾ ਨੂੰ ਛੱਡੋ, ਮੈਂ ਕਹਿੰਦਾ ਇਹਨੂੰ ਗੋਲੀ ਮਾਰ ਦੇਣੀ ਚਾਹੀਦੀ 3 ਨੰਬਰ ਚੌਂਕ ਦੇ ਵਿੱਚ ਲਿਆ ਕੇ। ਇਹਨੂੰ ਚੌਂਕ 'ਚ ਖੜਾ ਕਰਕੇ 7 ਦੇ 7 ਜਿਹੜੇ ਮੁਲਜ਼ਮ ਨੇ ਸਾਰਿਆਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ।
ਪਰ ਪੁਲਿਸ ਨੇ ਬੜੀ ਬਹਾਦਰੀ ਨਾਲ 24 ਘੰਟੇ ਕੇਸ ਦੀ ਗੁੱਥੀ ਸੁਲਝਾਈ ਹੈ, ਹਜੇ ਵੀ ਤੇ ਕਈ ਪਰਿਵਾਰ।
ਅਸੀਂ ਤਾਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ, ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਉਸ ਚੀਜ਼ ਨੂੰ ਲੈ ਕੇ ਜਿਹੜਾ ਉਹਨਾਂ ਨੇ ਕੁਝ ਘੰਟਿਆਂ ਦੇ ਵਿੱਚ ਗੁੱਤੀ ਨੂੰ ਸੋਲਵ ਕਰ ਲਿਆ। ਪਰ ਆਉਣ ਵਾਲਾ ਜਿਹੜਾ ਸਮਾਂ ਹੈ, ਇਹ ਆਉਣ ਵਾਲੇ ਸਾਰੇ ਬੰਦਿਆਂ ਨੂੰ ਇੱਕ ਨਸੀਹਤ ਆਣੀ ਚਾਹੀਦੀ ਹੈ, ਜਿਹੜਾ ਵੀ ਕਿਸੇ ਦੀ ਧੀ ਭੈਣ ਨਾਲ ਇਹੋ ਜਿਹਾ ਕੋਈ ਕਾਂਡ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚੇ, ਜਿਹੜਾ ਮਤਲਬ ਅੱਗੋਂ ਤੋਂ ਸੋਚਣ ਤੋਂ ਪਹਿਲਾਂ ਮਤਲਬ ਖਤਮ ਹੀ ਹੋ ਜੇ ਆਪਣੇ ਆਪ 'ਚ ਹੀ, ਜਿਹੜਾ ਕਿਸੇ ਨੂੰ ਕੁਝ ਕਰ ਹੀ ਨਾ ਪਾਵੇ।
ਅੰਕਲ ਜੀ, ਕਿੰਨੇ ਕੁ ਜ਼ਿਆਦਾ ਕੇਸ ਇੱਥੇ ਭਾਰਤ ਦੇ ਵਿੱਚ ਹੋ ਚੁੱਕੇ ਨੇ, ਰੇਪ ਹੋ ਚੁੱਕਾ ਹੈ, ਕਿੰਨੇ ਕੁ ਜ਼ਿਆਦਾ ਮਹਿਲਾਵਾਂ ਦੇ ਨਾਲ ਹੁੰਦਾ, ਐਸਾ ਕਿਉਂ ਮਹਿਲਾ ਦੇ ਉੱਤੇ ਅਤਿਆਚਾਰ?
ਜੇ ਕਾਨੂੰਨ ਸਖਤ ਹੋ ਜਵੇ, ਇੱਦਾਂ ਹੀ ਚੌਕ 'ਚ ਲੈ ਕੇ ਗੋਲੀ ਮਾਰ ਦੇਣੀ ਤਾਂ ਠੀਕ ਹੈ, ਜੇ ਉਹੀ ਚਾਰ ਲਟਕਾਉਂਦੇ ਰਹਿਣੇ ਆ ਤਾਂ ਫਿਰ ਤਾਂ ਕੋਈ ਉਹ ਨਹੀਂ। ਜਿਨ੍ਹਾਂ ਦੇ ਮਰੇ ਉਹਨਾਂ ਨੂੰ ਪਤਾ ਹੁੰਦਾ।
ਅੱਜ ਕੈਂਡਲ ਹੱਥ 'ਚ ਫੜੀ ਹੈ, ਕਿਤੇ ਨਾ ਕਿਤੇ ਕਮੀ ਮਹਿਸੂਸ ਹੋ ਰਹੀ ਹੋਣੀ।
ਸਾਰਿਆਂ ਨੂੰ ਦੁੱਖ ਹੋ ਰਿਹਾ, ਸਾਰਿਆਂ ਨੂੰ ਦੁੱਖ ਲੱਗਦਾ ਪਿਆ।
ਅਸੀਂ ਆਪਣੀ ਭੈਣ ਦਾ ਇਨਸਾਫ ਲੈ ਰਹੇ ਹਾਂ ਜੀ।
ਜਿਹਦੇ ਇੱਕ ਦਾ ਬੱਚੇ, ਜਿਹਦਾ ਘਰ ਬੜਾ ਕੁਛ ਹੈਗਾ, ਇਸ ਕਰਕੇ।
ਸੋ ਬਿਲਕੁਲ ਇਹ ਤਸਵੀਰਾਂ ਨੇ ਲੁਧਿਆਣੇ ਦੀਆਂ, ਜਿੱਥੇ ਕਿ ਹੱਥਾਂ ਦੇ ਵਿੱਚ ਪਰਿਵਾਰਾਂ ਦੇ ਵੱਲੋਂ ਕੈਂਡਲ ਫੜੀ ਹੋਈ ਹੈ, ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਅੱਜ। ਇਹ ਤਸਵੀਰਾਂ ਕਿਤੇ ਨਾ ਕਿਤੇ ਅਹਿਮ ਤਸਵੀਰਾਂ ਨੇ ਲੁਧਿਆਣੇ ਦੀਆਂ। ਸਰ, ਕਿਸ ਤਰ੍ਹਾਂ ਦਾ ਦੇਖਦੇ ਹੋ ਕਿ ਇਹ ਘਟਨਾ ਜਿਹੜੀ ਵਾਪਰੀ ਹੈ ਲਿਮਸੀ ਮਿੱਤਲ ਦੇ ਨਾਲ, ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਪਰਿਵਾਰ ਦਾ ਕਹਿਣਾ ਹੈ ਕਿ ਫਾਂਸੀ ਦਿੱਤੀ ਜਾਵੇ, ਕੀ ਕਹਿਣਾ ਤੁਹਾਡਾ?
ਬਿਲਕੁਲ ਪਰਿਵਾਰ ਨਹੀਂ ਇਕੱਲਾ, ਪੂਰਾ Ludhiana ਸ਼ਹਿਰ ਅੱਜ ਤੁਸੀਂ ਦੇਖ ਰਹੇ ਹੋ ਸੜਕਾਂ ਦੇ ਉਤਰਿਆ ਹੋਇਆ ਹੈ। ਸਿੱਧਾ ਹੀ ਸਿੱਧਾ ਸਿਰਫ ਔਰ ਸਿਰਫ ਫਾਂਸੀ ਦੀ ਗੱਲ ਕਰ ਰਿਹਾ ਹੈ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ, ਇਦਾਂ ਦੀ ਜਿਹੜੀ ਘਿਨੌਣੀ ਘਟਨਾ ਕਰਨ ਦੀ, ਤਾਂ ਕਿ ਕੋਈ ਹੋਰ ਬੰਦਾ ਹਿੰਮਤ ਨਾ ਦਿਖਾ ਸਕੇ।
ਸਿਆਸੀ ਰਾਜਨੀਤੀ ਨਾਲ ਵੀ ਤਾਲੁਕ ਸੀਗਾ ਉਹਦਾ ਆਮ ਆਦਮੀ ਪਾਰਟੀ ਨਾਲ। ਕੀ ਲੱਗਦਾ ਕਿ ਕਿਤੇ ਨਾ ਕਿਤੇ ਇਹ ਕਿਹਦੀ ਸ਼ਹਿ ਲੱਗਦੀ ਹੈ ਤੇ ਕਿਹਦੇ ਸ਼ਹਿ ਤੇ ਕੀਤਾ ਉਹਨਾਂ ਨੇ?
ਦੇਖੋ, ਸ਼ਹਿ ਸ਼ੂ ਤਾਂ ਇਹਦੇ ਵਿੱਚ ਕੁਝ ਨਹੀਂ ਮੈਨੂੰ ਲੱਗਦਾ। ਠੀਕ ਹੈ, ਉਹ ਕਿਸੇ ਹੋਰ ਪਾਰਟੀ ਨਾਲ, ਕਿਸੇ ਰਾਜਨੀਤਿਕ ਪਾਰਟੀ ਨਾਲ, ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ, ਪਰ ਇਹ ਉਹਦੀ ਘਿਨੌਣੀ ਜਿਹੜੀ ਘਟਨਾ ਹੈ, ਘਿਨੌਣੀ ਸਾਜ਼ਿਸ਼ ਹੈ। ਸਿਰਫ ਔਰ ਸਿਰਫ Ludhiana ਸ਼ਹਿਰ ਇੱਕ ਫਾਂਸੀ ਦੀ ਮੰਗ ਕਰ ਰਿਹਾ ਹੈ ਤਾਂ ਕਿ ਕਿਸੇ ਹੋਰ ਬੱਚੀ ਨਾਲ ਨਾ ਹੋਵੇ। ਅੱਜ ਇਹ ਮਾਨਸਾ ਦੀ ਬੱਚੀ ਨਾਲ ਹੋਇਆ, ਕੱਲ ਨੂੰ ਕਿਸੇ ਹੋਰ ਸ਼ਹਿਰ ਦੀ ਕੁੜੀ ਨਾਲ ਇਸ ਤਰੀਕੇ ਦੀ ਕੋਈ ਚੁਣੌਤੀ ਆਵੇ ਤੇ ਸਾਰਾ ਸ਼ਹਿਰ ਅੱਜ ਮੰਗ ਕਰ ਰਿਹਾ ਫਾਂਸੀ।
ਘਰਦਿਆਂ ਨਾਲ ਗੱਲਬਾਤ ਅਸੀਂ ਕੀਤੀ, ਉਹਨਾਂ ਨੇ ਕਿਹਾ ਕਿ ਕੋਈ ਵੀ ਲੜਾਈ ਝਗੜਾ ਨਹੀਂ ਸੀਗਾ, ਸਭ ਕੁਝ ਪੀਸਫੁਲ ਸੀਗਾ, ਪਰ ਫਿਰ ਵੀ ਐਸੀ ਘਿਨੌਣੀ ਹਰਕਤ ਇਸ ਦਰਿੰਦੇ ਵੱਲੋਂ ਕੀਤੀ ਗਈ ਹੈ। ਮਰਦ ਦੇ ਉੱਤੇ ਕਿਤੇ ਨਾ ਕਿਤੇ ਧੱਬਾ ਲੱਗਿਆ ਕਿ ਨਹੀਂ ਲੱਗਿਆ?
ਦੇਖੋ, ਮੈਂ ਤਾਂ ਅੱਜ ਕਹਿ ਹੀ ਰਿਹਾ, ਅਸੀਂ ਤਾਂ ਉਸ ਦਿਨ ਤੋਂ ਹੀ ਕਹਿ ਰਹੇ ਹਾਂ ਕਿ Ludhiana ਸ਼ਹਿਰ ਤੇ ਉਸ ਦਿਨ ਤੋਂ ਹੀ ਧੱਬਾ ਲੱਗ ਗਿਆ ਹੈ, ਪੂਰੇ ਸ਼ਹਿਰ ਤੇ ਧੱਬਾ ਲੱਗਾ ਜਦੋਂ ਦੀ ਇਹ ਘਟਨਾ ਸਾਰੇ ਸਾਹਮਣੇ ਆਈ ਹੈ। ਪੰਜਾਬ ਪੁਲਿਸ ਨੇ ਆਪਣਾ ਫਰਜ਼ ਅਦਾ ਕੀਤਾ, ਪਰ ਅਸੀਂ ਹੁਣ ਕਾਨੂੰਨੀ ਰਾਹੀ ਤਰੀਕੇ ਨਾਲ ਚੱਲਦੇ ਪਏ ਹਾਂ ਔਰ ਫਾਂਸੀ ਦੀ ਮੰਗ ਕਰਦੇ ਪਏ ਹਾਂ।
ਸਰ, ਕਿਸ ਤਰ੍ਹਾਂ ਦਾ ਦੇਖਦੇ ਹੋ ਕਿ ਪਹਿਲੇ ਡਰਾਮਾ ਕੀਤਾ, ਪਹਿਲੇ ਡਰਾਮਾ ਕਰਕੇ ਧਰਨਾ ਲਾਇਆ, ਠੀਕ ਹੈ, ਫਿਰ ਉਸ ਤੋਂ ਬਾਅਦ ਆਪਣੇ ਆਪ ਨੂੰ ਬੇਗੁਨਾਹ ਕਿਹਾ, ਫਿਰ ਉਸ ਤੋਂ ਬਾਅਦ ਹੀ ਆਪ ਹੀ ਬੋਲ ਪਿਆ ਅਗਲਾ।
ਬਿਲਕੁਲ, ਇੱਕ ਪਲੈਨਿੰਗ, ਇੱਕ ਜਿੱਦਾਂ ਕੋਈ ਸ਼ੜਯੰਤਰ ਕਰਨਾ ਬੰਦੇ ਨੇ, ਉਸ ਤਰੀਕੇ ਨਾਲ ਸ਼ੜਯੰਤਰ ਰਚਿਆ, ਪਰ ਉਹ ਸ਼ੜਯੰਤਰ ਦਾ ਭਾਂਡਾ ਫੁੱਟ ਗਿਆ। ਉਸੀ ਰਾਤ ਵੈਸੇ ਤਾਂ ਫੁੱਟ ਗਿਆ ਸੀਗਾ, ਪਰ ਲੋਕਾਂ ਨੇ ਮਾਫ ਕਰਾ। ਦੇਖੋ, ਅੱਜ ਸਾਰਾ ਸ਼ਹਿਰ ਉਮੜ ਕੇ ਆਇਆ ਹੋਇਆ।
ਸੋ ਬਿਲਕੁਲ ਇਹ ਤਸਵੀਰਾਂ ਨੇ, ਕਿਤੇ ਨਾ ਕਿਤੇ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਫਾਂਸੀ ਜਿਹੜੀ ਕਿ ਉਸ ਦਰਿੰਦੇ ਨੂੰ ਦਿੱਤੀ ਜਾਣੀ ਚਾਹੀਏ ਤੇ ਤਸਵੀਰਾਂ ਨੇ, ਪਰਿਵਾਰ ਮੈਂਬਰ ਨਾਲ ਹੋਰ ਵੀ ਗੱਲਬਾਤ ਕਰਦੇ ਹਾਂ।
ਅਸੀਂ ਪ੍ਰਸ਼ਾਸਨ ਦੀ ਇਸ ਗੱਲ ਨਾਲ ਤਾਰੀਫ ਕਰਦੇ ਹਾਂ, ਮਗਰ ਅਸੀਂ ਇੱਕੋ ਹੀ ਚੀਜ਼ ਜਾਣੇ ਆ ਵੀ ਉਸ ਬੰਦੇ ਨੂੰ ਪ੍ਰਸ਼ਾਸਨ ਤੜਫਾ ਤੜਫਾ ਕੇ ਮਾਰੇ।
ਪ੍ਰਸ਼ਾਸਨ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਮੰਗ ਕੀ ਕਰਦਾ ਗਿਆ ਪਰਿਵਾਰ?
ਮੈਂ ਸੀਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੀਪੀ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਸੀ। ਅਸੀਂ ਮਹਿਲਾ ਸ਼ਕਤੀ ਨੂੰ ਕਹਿੰਦੇ ਆ ਵੀ ਤੁਸੀਂ ਸੀਪੀ ਸਾਹਿਬ ਦਾ ਜਾ ਕੇ ਧੰਨਵਾਦ ਕਰਕੇ ਆਓ, ਪਰ ਮੈਂ ਇੱਕੋ ਹੀ ਚੀਜ਼ ਆ ਨਾ ਵੀ ਪ੍ਰਸ਼ਾਸਨ ਨੂੰ ਜਾਂ ਕੋਰਟ ਨੂੰ ਵੀ ਇਸ ਬੰਦੇ ਨੂੰ ਤੜਫਾ ਤੜਫਾ ਕੇ ਮਾਰਿਆ ਜਾਵੇ।
ਮਹਿਲਾ ਕਮਿਸ਼ਨ ਨੂੰ ਕੰਪਲੇਂਟ ਦਿੱਤੀ ਤੁਸੀਂ, ਮਹਿਲਾ ਕਮਿਸ਼ਨ ਨਾਲ ਗੱਲਬਾਤ ਹੋਈ ਕੋਈ?
ਬਿਲਕੁਲ ਬਿਲਕੁਲ ਹੋਈ ਹੈ ਜੀ, ਸਾਰਾ ਕੁਝ ਹੋ ਰਿਹਾ। ਇਹ ਅਸੀਂ ਨਹੀਂ ਕਰ ਰਹੇ, ਲੋਕ ਆਪਣੇ ਆਪ ਖੜੇ ਹੋ ਕੇ ਕਰ ਰਹੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਆਦਮੀ ਤੇ ਦਾਗ ਲੱਗ ਚੁੱਕਾ ਹੈ, ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਮਹਿਲਾ ਆਪਣੇ ਆਦਮੀ ਤੇ ਵਿਸ਼ਵਾਸ ਕਰ ਸਕੇਗੀ?
ਸਰ, ਇਸ ਤੋਂ ਪਵਿੱਤਰ ਰਿਸ਼ਤਾ ਹੋ ਹੀ ਨਹੀਂ ਸਕਦਾ ਸੀ। ਉਹਨਾਂ ਨੇ ਪਤੀ ਪਤਨੀ ਦੇ ਰਿਸ਼ਤੇ ਨੂੰ ਤੋੜ ਤਾਰ ਤਾਰ ਕਰਕੇ ਦਿੱਤਾ।
ਅੱਛਾ, ਲਾਜ਼ਮੀਆਂ ਨੇ ਖਾਸ ਨੇ ਕਿ ਹਰ ਇੱਕ ਵਿਅਕਤੀ ਇਨਸਾਫ ਮੰਗ ਰਿਹਾ ਹੈ ਕਿ ਉਸ ਦਰਿੰਦੇ ਨੂੰ ਸਖਤ ਤੋਂ ਸਖਤ ਜਿਹੜੀ ਕਿ ਹੈ ਕਾਰਵਾਈ ਹੋਣੀ ਚਾਹੀਦੀ ਤੇ ਉਸ ਪਰਿਵਾਰ ਮੰਗ ਕਰ ਰਿਹਾ ਹੈ ਕਿ ਅਪਰਾਧੀਆਂ ਨੂੰ ਫਾਂਸੀ ਜ਼ਰੂਰ ਦਿੱਤੀ ਜਾਵੇ। ਬੀਜੇਪੀ ਦੇ ਪਾਰਸ਼ਦ ਮੇਰੇ ਨਾਲ ਜੁੜ ਚੁੱਕੇ ਨੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਸ਼ਿਸ਼ ਰਤੜਾ ਹੈ ਜੀ। ਮੈਂ ਤਾਂ ਇੱਕ ਚੀਜ਼ ਕਹਿਣੀ ਚਾਹੂੰਗਾ ਕਿ ਜੋ ਇਹ ਕੰਮ ਹੋਇਆ ਵੈ, ਕੋਈ ਇਨਸਾਨ ਸੋਚ ਵੀ ਸਕਦਾ ਵੈ ਵੀ ਆਪਣੀ ਪਤਨੀ ਨਾਲ ਇਸ ਤਰ੍ਹਾਂ ਦਾ ਕੰਮ ਕਰੇਗਾ? ਸਾਡੀ ਤਾਂ ਇੱਕ ਡਿਮਾਂਡ ਹੈ ਸਾਡੀ ਕਾਨੂੰਨ ਵਿਵਸਥਾ ਤੋਂ ਵੀ ਜਿਸ ਤਰ੍ਹਾਂ ਇਹ ਦਰਿੰਦਗੀ ਹੋਈ ਹੈ, ਉਸੇ ਦਰਿੰਦਗੀ ਦੇ ਨਾਲ ਹੀ ਇਸ ਨੂੰ ਇਨਸਾਫ ਮਿਲਣਾ ਚਾਹੀਦਾ। ਇੱਕ ਪਰਿਵਾਰ ਦਾ ਜੀ ਚਲਾ ਗਿਆ, ਦੇਖੋ ਘਾਟਾ ਤਾਂ ਨਹੀਂ ਪੂਰਾ ਹੋਣਾ, ਪਰ ਜਿਹੜਾ ਇਹ ਕਾਂਡ ਹੋਇਆ ਵਾ, ਅਸੀਂ ਇਸ ਨੂੰ ਕਾਂਡ ਨੂੰ ਕੀ ਇਸ ਦਰਿੰਦਗੀ ਨੂੰ ਇਸ ਤਰ੍ਹਾਂ ਕਹਾਂਗੇ ਵੀ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਹ ਕ੍ਰਾਈਮ ਕਰਨ ਦਾ ਨਾ ਸੋਚੇ। ਜਿਹੜੀਆਂ ਇੱਥੇ ਭੈਣਾਂ ਇਕੱਠੀਆਂ ਹੋਈਆਂ ਨੇ, ਜਿਹੜਾ ਲੋਕਾਂ ਦਾ ਹਜੂਮ ਇਕੱਠਾ ਹੋਇਆ, ਇਹ ਕੋਈ ਰਾਜਨੀਤਿਕ ਜਾਂ ਕੋਈ ਐਸਾ ਸਮਾਗਮ ਨਹੀਂ ਹੈ, ਇਹ ਇੱਕ ਇਨਸਾਨੀਅਤ ਦੇ ਖਾਤਰ ਸਾਰੇ ਇਕੱਠੇ ਹੋਏ ਹੈ। ਔਰ ਸਾਡੀ ਇਹੀ ਡਿਮਾਂਡ ਹੈ ਸਾਡੀ ਕਾਨੂੰਨ ਵਿਵਸਥਾ ਤੋਂ, ਸਾਡੇ ਪ੍ਰਸ਼ਾਸਨ ਤੋਂ ਕਿ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ ਇਸ ਇਨਸਾਨ ਨੂੰ।
ਸਰ, ਪਹਿਲੇ ਡਰਾਮਾ ਕੀਤਾ, ਪਹਿਲੇ ਡਰਾਮੇ ਤੋਂ ਪਹਿਲਾਂ ਉਹਨਾਂ ਨੂੰ ਘੁਮਾਉਣ ਲੈ ਗਏ, ਸਭ ਕੁਝ ਕੀਤਾ, ਫਿਰ ਬਾਅਦ ਚ ਇੱਕ ਕਹਾਣੀ ਰਚੀ, ਉਸ ਤੋਂ ਬਾਅਦ ਡਰਾਮਾ ਕੀਤਾ। ਕੀ ਲੱਗਦਾ ਕਿਤੇ ਨਾ ਕਿਤੇ ਇਹ ਧੱਬਾ ਹੈ ਆਦਮੀ ਤੇ? ਦਾਗ ਲੱਗ ਰਿਹਾ, ਦਾਗ ਲੱਗਿਆ
ਦੇਖੋ, ਧੱਬਾ ਤਾਂ ਕਲੀਅਰ ਹੀ ਹੋ ਗਿਆ, ਜਿਸ ਹਿਸਾਬ ਨਾਲ ਉਹ ਬਿਲਕੁਲ ਦਾਗ ਲੱਗਾ ਵਾ ਇਹ, ਜਿਸ ਹਿਸਾਬ ਨਾਲ ਉਹ
ਇੱਕ ਆਦਮੀ ਦੇ ਕਰਕੇ ਸਾਰੀ ਆਦਮੀ ਦੇ ਕੋਈ।
ਮੈਂ ਕਹਿੰਦਾ ਜੀ ਸਾਰੇ ਲੋਕਾਂ ਨੂੰ ਦੁਖੀ ਪਰੇਸ਼ਾਨੀ ਹੋ ਗਈ ਇਸ ਚੀਜ਼ ਦੀ। ਜਿਹੜੇ ਇਨਸਾਨ ਨੇ ਉਹ ਆਪਣੀ ਪਤਨੀ ਨਾਲ ਇੱਕ ਰਿਲੇਸ਼ਨ ਹੈ ਤੇ ਇਸ ਨੇ ਆਹ ਰਿਲੇਸ਼ਨ ਦਾ ਆਹ ਇਲਜ਼ਾਮ ਕੀਤਾ ਵਾ। ਜੇ ਤੇਰਾ ਕੋਈ ਹੋਰ ਕਾਰਨ ਸੀ ਤੂੰ ਡਾਈਵੋਰਸ ਦੇ, ਕੁਝ ਵੀ ਕਰ, ਪਰ ਆਹ ਦਰਿੰਦਗੀ ਦਾ ਨਾ ਕਰ, ਜਿਹਦੇ ਲਈ ਸਾਰੇ ਸਾਰੇ ਸ਼ਰਮਸ਼ਾਰ ਨੇ ਇਸ ਦਿਨ ਲਈ।
ਕਿਹਾ ਜਾਂਦਾ ਹੈ ਕਿ ਪਰਿਵਾਰ ਇੱਕ ਪਤੀ ਪਤਨੀ ਦਾ ਰਿਸ਼ਤਾ ਪਵਿੱਤਰ ਹੁੰਦਾ ਹੈ, ਕੀ ਇਹ ਪਵਿੱਤਰਤਾ ਹੈਗੀ ਹੈ?
ਦੇਖੋ, ਰਿਸ਼ਤਾ ਤਾਂ ਬਹੁਤ ਪਵਿੱਤਰ ਹੁੰਦਾ ਹੈ, ਪਰ ਜਿਹੜਾ ਆਹ ਅਪਵਿੱਤਰਤਾ ਦਾ ਕੰਮ ਕਿਹਨੇ ਕੀਤਾ ਵਾ, ਇਹਦੀ ਸਜ਼ਾ ਇਸ ਤੋਂ ਵੱਧ ਹੋਣੀ ਚਾਹੀਦੀ ਹੈ। ਜਿਹੜੀ ਲੋਕ ਦੇ ਰਹੇ ਨੇ ਉਸ ਤੋਂ ਵੱਧ ਹੋਣੀ ਚਾਹੀਦੀ ਹੈ। ਜੋ ਡਿਮਾਂਡ ਕਰ ਰਹੇ ਹਾਂ ਅਸੀਂ, ਸਾਡੀ ਸੋਚ ਵੀ ਨਾ ਹੋਵੇ ਵੀ ਉਸ ਤੋਂ ਵੱਧ ਹੋਣੀ ਚਾਹੀਦੀ ਹੈ।
ਬਿਲਕੁਲ, ਇਹ ਸਾਨਾ ਸੀਗੇ ਬੀਜੇਪੀ ਦੇ ਪਾਰਸ਼ਦ। ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਵਾਰੀ ਪਰਿਵਾਰ ਦੀਆਂ ਕਿਸ ਤਰ੍ਹਾਂ ਥਾਣਾ ਡਿਵੀਜ਼ਨ ਨੰਬਰ ਥਾਣੇ 3 ਦੇ ਬਾਹਰ ਧਰਨਾ ਪ੍ਰਦਰਸ਼ਨ ਅੱਜ ਇੱਥੇ ਦੇ ਦੇ ਦਿੱਤਾ ਗਿਆ ਹੋਇਆ। ਇਹ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਲਿਮਸੀ ਮਿੱਤਲ ਸੀ, ਜਿਸ ਦਾ ਪਤੀ, ਉਸਦੇ ਪਤੀ ਨੇ ਹੀ ਉਸ ਦਾ ਕਤਲ ਕਰ ਦਿੱਤਾ ਸਾਜ਼ਿਸ਼ ਰਚ ਕੇ। ਦੇਖ ਸਕਦੇ ਹੋ ਉਸ ਦੇ ਰੋਸ ਦੇ ਵਿੱਚ ਅੱਜ ਵੀ ਵਾਂਟ ਜਸਟਿਸ ਦੇ ਬੈਨਰ ਹੱਥਾਂ ਦੇ ਵਿੱਚ ਫੜੇ ਗਏ ਪਰਿਵਾਰ ਦੇ ਵੱਲੋਂ ਤੇ ਲਿਮਸੀ ਫੋਰ ਜਸਟਿਸ ਫੋਰ ਲਿਮਸੀ ਮਿੱਤਲ ਦੇ ਬੈਨਰ ਹੱਥਾਂ 'ਚ ਫੜੇ ਪਏ ਆ ਤੇ ਸਾਫ਼ ਸਪਸ਼ਟ ਵਿੱਚ ਬੈਨਰ ਦੇ ਵਿੱਚ ਲਿਖਿਆ ਹੋਇਆ ਕਿ ਅਪਰਾਧੀਆਂ ਨੂੰ ਸਖਤ ਤੋਂ ਸਖਤ ਜਿਹੜੀ ਕੀ ਹੈ ਕਾਰਵਾਈ ਹੋਣੀ ਚਾਹੀਦੀ ਤੇ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਦੇਖ ਸਕਦੇ ਹੋ ਕਿ ਕਿੰਨਾ ਰੋਸ ਹੈ ਲੋਕਾਂ ਦੇ ਵਿੱਚ ਤੇ ਤਸਵੀਰਾਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਵੀ ਜਿਹੜੀ ਅਹਿਮ ਜਾਰੀ ਹੁੰਦੀਆਂ ਨੇ।
ਬਸ ਹਾਂ, ਸਾਨੂੰ ਤੇ ਇਹ ਹੈਗਾ ਕਿ ਚਲੋ ਸਾਡੇ ਨੂੰ ਥੋੜਾ ਜਿਹਾ ਮਾਣ ਤਾਂ ਹੁੰਦਾ ਨਾ, ਸਾਡੇ ਨਾਲ ਕੋਈ
ਪ੍ਰਸ਼ਾਸਨ ਆਪਣੇ ਨਾਲ ਖੜਾ ਹਰ ਵਕਤ।
ਨਹੀਂ, ਬਿਲਕੁਲ ਮਾਤਾ, ਜੋ ਵੀ ਹੋਇਆ ਬਹੁਤ ਮੰਦਭਾਗਾ ਹੋਇਆ, ਮਗਰ ਹਾਂ, ਨਹੀਂ, ਬਿਲਕੁਲ ਫੇਅਰ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਾਹਿਬ ਖੜੇ ਨੇ, ਸਾਹਿਬ ਖੜੇ ਹੋਏ ਨੇ ਵੀ ਸਾਡੇ ਨੂੰ ਕਹਿ ਤਾਂ ਦਿੱਤਾ ਇਹਨਾਂ ਨੇ। ਅਸੀਂ ਤੁਹਾਨੂੰ ਤਾਂ ਇਹੀ ਕਹਿਣ ਆਏ ਆ ਵੀ ਹੱਥ ਜੋੜ ਕੇ ਸਾਰਿਆਂ ਨੂੰ ਤੁਸੀਂ ਕਹੋ ਤੁਹਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਮਿਲਣਾ ਚਾਹੀਦਾ ਹੈ।
ਬਿਲਕੁਲ ਤੁਹਾਡੇ ਪਰਿਵਾਰ ਨੂੰ ਮਿਲੂੰਗਾ, ਇਨਸਾਫ ਮਿਲੂਗਾ। ਨਹੀਂ ਨਹੀਂ, ਬਿਲਕੁਲ ਚੱਲ ਰਹੀ ਹੈ ਬਹੁਤ, ਬਿਲਕੁਲ ਬਿਲਕੁਲ ਮਿਲੂਗਾ ਇਨਸਾਫ।
ਹਾਂ, ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਦੀ, ਕਰੋ, ਹਾਂ, ਕਬੂਲ ਕਰੋ ਤੁਸੀਂ ਇਹ ਵੀ ਅਸੀਂ।
ਲਿਪਸੀ ਹਮ ਸ਼ਰਮਿੰਦਾ ਹੈ, ਤੇਰੇ ਕਾਤਿਲ ਜ਼ਿੰਦਾ ਹੈ।
ਬਿਲਕੁਲ ਇਹ ਪੁਲਿਸ ਪਰਿਵਾਰ ਪੁਲਿਸ ਨਾਲ ਵੀ ਮਿਲਿਆ, ਬਿਲਕੁਲ ਇਨਸਾਫ ਦੀ ਮੰਗ ਕਰ ਰਿਹਾ ਹੈ ਪਰਿਵਾਰ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ 3 ਨੰਬਰ ਡਿਵੀਜ਼ਨ ਦੇ ਥਾਣੇ ਦੇ ਬਾਹਰ ਦੀਆਂ, ਜਿੱਥੇ ਕਿ ਪਰ ਵੱਲੋਂ ਕੈਂਡਲ ਮਾਰਚ ਕੱਢੀ ਜਾ ਰਹੀ ਹੈ। ਤਸਵੀਰਾਂ ਦਿਖਾ ਰਹੇ ਤੁਹਾਨੂੰ, ਦੇਖ ਸਕਦੇ ਹੋ ਕਿ ਹੁਣ ਦੇਖਣਾ ਇਹ ਹੋਏਗਾ ਕਿ ਪਰਿਵਾਰ ਅਤੇ ਪ੍ਰਸ਼ਾਸਨ ਤੇ ਮਾਨਯੋਗ ਅਦਾਲਤ ਅਗਲੀ ਕਾਰਵਾਈ ਕੀ ਕਰਦੀ ਹੈ। ਜੁੜੇ ਹੋ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।